ਚਾਰ ਸਿੰਘ ਜਿਹੜੇ ਦਰਬਾਰ ਸਾਹਿਬ ਦੀ ਪਵਿੱਤਰਤਾ ਵਾਸਤੇ ਸਿੰਘ ਸ਼ਹੀਦ ਹੋਏ ਸੀ, ਇਹ ਆਪਣੇ ਸੰਤ ਕੂਕਾ ਸਿੰਘ ਜੀ ਨੇ, ਇਹਨਾਂ ਦੇ ਪਰਿਵਾਰ ਦੇ ਵਿੱਚੋਂ ਹੋਏ ਸੀ। ਤੇ ਇਹ ਹਰ ਸਾਲ ਹੀ ਇੱਥੇ ਆਣ ਕੇ ਸਾਡੇ ਕੋਲ ਇਹ ਮੇਲਾ ਮਨਾ ਕੇ ਜਾਂਦੇ ਨੇ। ਤੇ ਸਾਰਾ ਇਹਨਾਂ ਦਾ ਹੀ ਪ੍ਰਤਾਪ ਹੈ ਇੱਥੇ ਜਿੰਨਾ ਵੀ ਹੈਗਾ ਵਾ। ਇਹ ਬਿਲਡਿੰਗ ਦੇ ਵਿੱਚ ਵੀ ਮਾਇਆ ਭੇਜਦੇ ਨੇ, ਸਾਨੂੰ ਮੇਲੇ ਵਾਸਤੇ ਵੀ ਮਾਇਆ ਭੇਜਦੇ ਨੇ। ਤੇ ਅਸੀਂ ਚਾਹੁੰਦੇ, ਸਮਝਦੇ ਹਾਂ ਵੀ ਇਹਨਾਂ ਤੇ ਬਹੁਤ ਵੱਡੀ ਮਾਲਕ ਦੀ ਕਿਰਪਾ ਵਾ। ਨਹੀਂ ਤੇ ਕਈ ਸਰਮਾਏਦਾਰ ਹੁੰਦੇ ਆ, ਉਹ ਅੱਗੋਂ ਆਣ ਕੇ ਤੇ ਭੁੱਲ ਜਾਂਦੇ ਨੇ ਆਪਣੇ ਵੱਡਿਆਂ ਨੂੰ, ਪਰ ਇਹਨਾਂ ਕੋਲ ਇੰਨਾ ਸਰਮਾਇਆ ਹੋਣ ਦੇ ਬਾਵਜੂਦ ਵੀ ਇਹਨਾਂ ਯਾਦ ਰੱਖੀ ਸਿੱਖੀ। ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਇਹ ਸਾਡਾ ਨਾਲ ਆਣ ਕੇ ਸਹਿਯੋਗ ਕਰਦੇ ਨੇ।
ਜਥੇ ਕਿਹੜੇ ਕਿਹੜੇ ਆਏ?
ਜਥੇ ਆਏ ਨੇ ਜੀ ਸੰਤ ਗੁਰਦੀਪ ਸਿੰਘ ਜੀ ਜਥੇਦਾਰ, ਇੱਕ ਨੀਲੇ ਪਰਨੇ ਵਾਲੇ ਨੇ ਨੀਲਧਾਰੀ, ਤੇ ਇੱਕ ਸਰਪ੍ਰੀਤ ਸਿੰਘ ਜੀ ਮਹਾਵੇ ਤੋਂ ਨੇ, ਇੱਕ ਭਗਤਾ ਸਿੰਘ ਜੀ ਨੇ, ਇਸ ਤਰ੍ਹਾਂ ਕਰਕੇ ਹੋਰ ਵੀ ਕਈ ਜਥੇਦਾਰ। ਮੱਦੀਪੁਰ ਵਾਲੇ ਸੰਤ ਵੀ ਆਏ ਨੇ। ਤੇ ਹਾਂਜੀ।
ਨਾਲੇ ਜੀ ਇਹ ਮੁੰਡੇ ਨਾ, ਇਹ ਜੱਦੀ ਨਾਮ
ਲਿਖਿਆ ਹੈ, ਹਰ ਅਰਥ ਸਰੀਰ ਹਮ ਵੇਚਿਆ ਪੂਰੇ ਗੁਰ ਕੇ ਆਗੇ। ਸਤਿਗੁਰ ਦਾਤੈ ਨਾਮ ਦ੍ਰਿੜਾਇਆ, ਮੁਖ ਮਸਤਕ ਭਾਗ ਸੁਭਾਗੇ। ਉਹਨਾਂ ਦੇ ਮਸਤਕ ਭਾਗਾਂ ਵਾਲੇ ਹੋ ਗਏ ਨੇ, ਜਿਨ੍ਹਾਂ ਨੂੰ ਸਤਿਗੁਰ ਨੇ ਨਾਮ ਦਿੱਤਾ ਹੈ, ਜਿਨ੍ਹਾਂ ਨੇ ਆਪਣਾ ਸਰੀਰ ਸਤਿਗੁਰ ਅੱਗੇ ਵੇਚਿਆ ਹੈ। ਜਿਹੜੇ ਸਰੀਰ ਨਹੀਂ ਵੇਚਦੇ, ਉਹ ਵੀ ਗੁਰਬਾਣੀ ਨਾਲ ਲਿਖਿਆ ਹੈ, ਉਹ ਆਵੈ ਜਾਏ ਅਭਾਗੇ। ਅੱਜ ਉਹਨਾਂ ਦਾ ਨਾਂ ਸੰਸਾਰ ਦੇ ਵਿੱਚ ਅਮਰ ਹੈ। ਉਹਨਾਂ ਦੇ ਮੇਲੇ ਮਨਾਏ ਜਾ ਰਹੇ ਨੇ, ਉਹਨਾਂ ਦੀ ਯਾਦਾਂ ਮਨਾਈਆਂ ਜਾ ਰਹੀਆਂ ਨੇ। ਬਾਬਾ ਲਹਿਣਾ ਸਿੰਘ ਜੀ ਮੇਰੇ ਵੱਡੇ, ਸਾਡੇ ਪਰਿਵਾਰ ਦੇ ਵਿੱਚੋਂ ਅੱਜ ਉਹਨਾਂ ਦੀ ਕਿਰਪਾ ਨਾਲ ਇਹ ਪਰਿਵਾਰ ਹਰਿਆ ਭਰਿਆ ਹੈ। ਜਦੋਂ ਮੈਂ ਹੁਣੇ ਵੀ ਅਰਜ਼ ਕੀਤੀ ਹੈ, ਜਦੋਂ ਫਾਂਸੀ ਲੱਗਣ ਲੱਗੀ ਸੀ ਉਹਨਾਂ ਨੂੰ, ਉਹਨਾਂ ਦੇ ਗਊਆਂ ਜਿਹੜੀਆਂ ਸੀ ਨਾ, ਉਸ ਗੁਪਤ ਰੂਪ ਸਿੰਘ ਥੱਲੇ ਦੇ ਦਿੱਤੇ ਉਹਨਾਂ ਨੇ, ਉਹ ਫਾਂਸੀ ਨਹੀਂ ਲੱਗਣ ਦੇ ਰਹੀਆਂ ਹਨ। ਤੇ ਉਹਨਾਂ ਦੇ ਭਰਾ ਲਾਗੇ ਖਲੋਤੇ ਗੁੱਜਰ ਸਿੰਘ ਜੀ, ਪੂਰਾ ਸਬੂਤ ਗਵਾਹ ਹੈ, ਮੈਂ ਕਿਤਾਬ ਲਿਖੀ ਹੋਈ ਉਹਨਾਂ 'ਚ ਲਿਖਿਆ ਚ। ਗੁੱਜਰ ਸਿੰਘ ਜੀ ਕਹਿੰਦੇ ਨੇ, "ਭਰਾ ਜੀ, ਤੁਹਾਨੂੰ ਫਾਂਸੀ ਕਿਉਂ ਨਹੀਂ ਲੱਗ ਰਹੀ?" ਕਹਿੰਦੇ, "ਮੈਂ ਕੀ ਕਰਾਂ, ਗੁਪਤ ਰੂਪ ਤੇ ਗਾਵਾਂ ਸਿੰਘ ਦੇ ਥੱਲੇ ਖਲੋਤੀਆਂ ਹੋਈਆਂ ਨੇ, ਮੈਨੂੰ ਸ਼ਹੀਦ ਨਹੀਂ ਹੋਣ ਦੇ ਰਹੀਆਂ।" ਫਿਰ ਅਰਦਾਸ ਕੀਤੀ, ਜੈਕਾਰਾ ਛੱਡਿਆ ਤੇ ਫਿਰ ਸ਼ਹੀਦ ਹੋਏ, ਕਿਉਂਕਿ ਸਤਿਗੁਰ ਤੋਂ ਬਗੈਰ ਸ਼ਹੀਦ ਨਹੀਂ ਹੋ ਸਕਦਾ। ਗੁਰੂ ਜਿਹੜਾ ਹੈ, ਅਗਿਆਨ ਅੰਧੇਰਾ ਮਿਟਾਉਂਦਾ ਹੈ, ਸੱਚ ਤੇ ਚੱਲਦਾ ਹੈ। ਔਰ ਇਹ ਸੱਚ ਦ੍ਰਿੜਾਇਆ ਇਹਨਾਂ ਨੇ ਆਪਣੇ ਜਿਹੜੇ ਬਾਬਾ ਲਹਿਣਾ ਸਿੰਘ ਜੀ, ਜਦੋਂ ਸੈਸ਼ਨ ਜੱਜ ਨੇ ਉਹਨੂੰ ਕਹਿ ਦਿੱਤਾ ਸੀ ਬਈ ਹੁਣ ਇਹਨਾਂ ਨੂੰ ਫਾਂਸੀ ਸਜ਼ਾ ਹੋਣੀ ਹੈ, ਫਿਰ ਉਹਨਾਂ ਦਾ ਕਾਨੂੰਨ ਫੇਲ ਕੀਤਾ ਵੀ ਤਿੰਨ ਵਾਰਾਂ ਫਾਂਸੀ ਵੱਜ ਜਾਏ, ਉਹਨੂੰ ਦੁਬਾਰਾ ਫਾਂਸੀ ਨਹੀਂ ਲੱਗ ਸਕਦੀ। ਕਹਿੰਦੇ, ਬਿੱਲਿਆ, ਤੇਰਾ ਕਾਨੂੰਨ ਝੂਠਾ ਕਰਨਾ ਸੀ, ਤੇਰਾ ਕਾਨੂੰਨ ਝੂਠਾ ਕਰ ਦਿੱਤਾ ਹੈ। ਇਸ ਕਰਕੇ ਸਤਿਗੁਰ ਕਿਰਪਾ ਕਰਦਾ ਹੈ ਸਾਧ ਸੰਗਤ ਜੀ, ਤੇ ਇਹ ਸ਼ਹੀਦ ਹੋਏ ਹਨ। ਸ਼ਹੀਦ ਅੱਜ ਨਹੀਂ ਹੁੰਦੇ ਆ ਰਹੇ, ਇਹ ਪੁਰਾਤਨ ਚੱਲਦੇ ਆ ਰਹੇ ਨੇ। ਭਗਵਾਨ ਕ੍ਰਿਸ਼ਨ ਦੇ ਟਾਈਮ ਤੋਂ ਪੰਜ ਪਾਂਡਵ ਹੋਏ ਨੇ। ਪੰਜ ਪਾਂਡਵ ਧਰਮ ਚਲਾ ਰਹੇ ਸਨ। ਉਹ ਤਾਂ ਦੁਰਯੋਧਨ 100 ਭਰਾ ਸਨ, ਜਿਨ੍ਹਾਂ ਵੱਲ ਸਤਿਗੁਰ ਸੀ, ਉਹਨਾਂ ਵਾਲ ਨਹੀਂ ਵਿੰਗਾ ਹੋਇਆ, ਉਹਨਾਂ 100 ਦੇ 100 ਖਤਮ ਹੋ ਗਏ ਉਹਨਾਂ ਦੇ। ਇਹ ਕੋਈ ਬਿਦਰ ਦਾ ਹੈ, ਕੋਈ ਕਿੱਥੋਂ ਦਾ ਹੈ। ਪੰਜ ਪਿਆਰੇ ਬਣ ਕੇ ਆਏ। ਫਿਰ ਗੁਰੂ ਗੋਬਿੰਦ ਸਿੰਘ ਚਾਰ ਸਾਹਿਬਜ਼ਾਦੇ, ਕੋਈ ਸਤਿਗੁਰ ਦੇ ਪੁੱਤਰ ਵੀ ਉਹ ਸਤਿਗੁਰ ਵਰਗੇ ਹੀ ਹੁੰਦੇ ਨੇ। ਉਹਨਾਂ ਆ ਕੇ ਸ਼ਹਾਦਤਾਂ ਦਿੱਤੀਆਂ ਆਪਣੀਆਂ, ਸ਼ਹੀਦ ਹੋਏ ਕਿਹਦੇ ਵਾਸਤੇ? ਧਰਮ ਦੀ ਖਾਤਰ। ਇਹ ਧਰਮ ਦੀ ਖਾਤਰ ਸਾਰੇ ਕੰਮ ਹੁਣ ਉਹ।
ਬੇਨਤੀ ਆ ਭਈ ਅੱਜ ਦਾ ਜਿਹੜਾ ਸਮਾਗਮ ਹੈ, ਇਹ ਉਸ ਸਮੇਂ ਨੂੰ ਯਾਦ ਕਰਾਉਂਦਾ ਜਦੋਂ ਅੰਗਰੇਜ਼ਾਂ ਨੇ ਹਰਿਮੰਦਰ ਸਾਹਿਬ ਦੇ ਬਾਹਰ ਬੁੱਚੜਖਾਨਾ ਖੋਲ੍ਹਿਆ ਸੀ। ਤੇ ਜਿੱਥੇ ਬੁੱਚੜਖਾਨਾ ਆਇਆ, ਉਹਦਾ ਹਾਲ ਕੀ ਹੁੰਦਾ ਉਸ ਘਰ ਦਾ, ਤੀਰਥ ਦਾ। ਸੋ ਆਖਰਕਾਰ ਜਦੋਂ ਕੋਈ ਪੇਸ਼ ਨਾ ਗਈ, ਲੋਕਾਂ ਬੜੇ ਜ਼ੋਰੇ ਮੁਜ਼ਾਹਰੇ ਕੀਤੇ, ਪਰ ਅੰਗਰੇਜ਼ ਨੇ ਹੁਕਮ ਜਾਰੀ ਕਰਤਾ, ਉਹਨੇ ਜਾਇਦਾਦਾਂ ਜ਼ਬਤ ਕਰਤੀਆਂ। ਸੋ ਉਹਨਾਂ ਦਿਨਾਂ ਵਿੱਚ 12 ਅਪ੍ਰੈਲ 1857 ਨੂੰ ਸਤਿਗੁਰੂ ਰਾਮ ਸਿੰਘ ਜੀ ਨੇ ਭੈਣੀ ਪਿੰਡ ਵਿੱਚ ਗੁਰੂ ਗੋਬਿੰਦ ਸਿੰਘ ਦੀ ਬਣਾਈ ਹੋਈ ਮਰਿਆਦਾ ਅਨੁਸਾਰ ਅੰਮ੍ਰਿਤ ਛਕਾ ਕੇ ਤੇ ਸੰਤ ਖਾਲਸਾ ਤਿਆਰ ਕੀਤਾ। ਤੇ ਜਿਹੜੇ ਮਹਾਰਾਜ ਪੁਰਾਣੇ ਗੁਰੂ ਨਾਨਕ ਦੇਵ ਦੀ ਹੀ ਉਹ ਸਾਰੇ ਇਤਿਹਾਸ ਨਾਲ ਚੱਲਦੇ ਸਨ, ਉਹ ਬਾਣੀ ਸਭ ਕੁਝ ਉਹ। ਸੋ ਉਸ ਵਾਸਤੇ ਜਦੋਂ ਅੰਗਰੇਜ਼ਾਂ ਨੇ ਜ਼ੁਲਮ ਨੂੰ ਨਾ ਹਟਾਇਆ ਤੇ ਗੁਰੂ ਗੋਬਿੰਦ ਸਿੰਘ ਦੀ ਉਹ ਆਵਾਜ਼ ਜਿਹੜੀ ਕਿ ਨਾ ਪੇਸ਼ ਜਾਏ ਤੇ ਸਿੱਖ ਨੂੰ ਆਪਣਾ ਤਲਵਾਰ ਦੇ ਮੁੱਠ ਤੇ ਹੱਥ ਪਾਉਣਾ ਪੈਂਦਾ, ਨਾ ਪੇਸ਼ ਜਾਂਦੀ ਵੇਖ ਕੇ ਭਾਈ ਲਹਿਣਾ ਸਿੰਘ, ਬੀਲਾ ਸਿੰਘ, ਹਾਕਮ ਸਿੰਘ ਪਟਵਾਰੀ, ਹੋਰ ਝੰਡਾ ਸਿੰਘ, ਮਿਹਰ ਸਿੰਘ ਲੋਪੋਕੇ, ਇਸ ਤਰ੍ਹਾਂ ਫਤਿਹ ਸਿੰਘ ਪੰਨਵਾਂ, ਇਹਨਾਂ ਸਾਰਿਆਂ ਨੇ ਭਾਈ 14-15 ਜੂਨ 1871 ਦੀ ਸੰਗਰਾਂਦ ਵਾਲੇ ਦਿਨ ਬੁੱਚੜਾਂ ਤੇ ਹਮਲਾ ਕਰ ਦਿੱਤਾ, ਬੁੱਚੜ ਮਾਰੇ। ਬਾਅਦ ਚ ਆਪ ਪੇਸ਼ ਹੋਏ, ਆਪ ਤੰਦਾਂ ਗਲ ਚ ਪਾ ਕੇ ਸ਼ਹੀਦ ਹੋਏ। ਤੇ ਅੰਗਰੇਜ਼ ਨੂੰ ਆਖਿਆ ਵੀ ਆਹ ਇਸ ਕਰਕੇ ਕੀਤਾ, ਜਿੰਨਾ ਚਿਰ ਤੁਸੀਂ ਸਾਡੇ ਧਰਤੀ ਉੱਤੇ ਬੁੱਚੜਖਾਨੇ ਸ਼ਰੇਆਮ ਖੋਲ੍ਹੋਗੇ, ਓਨਾ ਚਿਰ ਇਹ ਬਗਾਵਤਾਂ ਹੁੰਦੀਆਂ ਜਾਣਗੀਆਂ, ਸਾਡੇ ਜਾਣ ਨਾਲ ਕੋਈ ਬਗਾਵਤ ਬੰਦ ਨਹੀਂ ਹੋ ਜਾਣੀ। ਇਸ ਕਰਕੇ ਅੰਗਰੇਜ਼ ਨੇ ਇਸ ਤੋਂ ਮਗਰੋਂ 30 ਮਈ ਜੁਲਾਈ ਨੂੰ ਲੁਧਿਆਣੇ ਰਾਏਕੋਟ ਭਾਈ ਕੱਲੇ ਦੇ ਗੁਰਦੁਆਰੇ ਦੁਆਲੇ ਵੀ ਉੱਥੇ ਬੁੱਚੜਖਾਨਾ ਖੋਲ੍ਹਿਆ ਸੀ, ਉਹ ਵੀ ਬੁੱਚੜ ਮਾਰਤੇ। ਤੇ ਫਿਰ 12 ਜਨਵਰੀ 1872 ਨੂੰ ਮਲੇਰਕੋਟਲੇ ਤੇ ਹਮਲਾ ਕਰਕੇ ਉੱਥੋਂ ਦੇ ਬੁੱਚੜ ਮਾਰੇ। ਸੋ ਇਹਨਾਂ ਨੂੰ 15 ਸਤੰਬਰ 1871 ਨੂੰ ਫਾਂਸੀ ਤੇ ਲਾਇਆ ਗਿਆ। ਸੋ ਸਾਰੀ ਸੰਗਤ, ਨਾਨਕ ਨਾਮ ਲੇਵਾ ਸੰਗਤ, ਗੁਰੂ ਰਾਮ ਸਿੰਘ ਦੀ ਪਰੰਪਰਾ ਨਾਲ ਇਹ ਨਾਮਧਾਰੀ ਸੰਗਤ ਬੜੀ ਵੱਧ ਚੜ੍ਹ ਕੇ ਮਨਾਉਂਦੀ ਹੈ। ਸੋ ਸਾਡੇ ਕੋਲ ਹੁਣ ਉਹਨਾਂ ਦੇ ਵਿੱਚ ਭਾਈ ਸਾਡੇ ਜ਼ਿਲ੍ਹੇ ਦੇ ਆਗੂ, ਪਰ ਉਹਨਾਂ ਪਰੰਪਰਾ ਕਰਨਗੇ।
ਪਿਆਰਿਆ, ਜੇ ਤੂੰ ਬੇਮੁਖ ਹੋ ਗਿਆ ਨਾ, ਤੈਨੂੰ ਕਿਤੇ ਨਹੀਂ ਕੋਈ। ਓਏ ਐਸਾ ਸਮਾਂ ਫੇਰ ਨਾ ਮਿਲੇ, ਫੇਰ ਨਾ ਮਿਲੇਗਾ ਮੇਰੀ ਜਾਨ, ਐਸਾ ਸਮਾਂ ਫੇਰ ਨਾ ਮਿਲੇ।